ਗੁਆਂਢੀਆਂ ਵੱਲੋਂ ਇੱਕ ਔਰਤ ਦੀ ਕੁੱਟਮਾਰ ਕਰਨ ਦੇ ਲਾਏ ਗਏ ਦੋਸ਼। ਸੋਸ਼ਲ ਮੀਡੀਆ ਤੇ ਚੱਲ ਰਹੀ ਇੱਕ ਵੀਡੀਓ ਜਿਸ ਵਿੱਚ ਕੁਝ ਲੋਕ ਇੱਕ ਔਰਤ ਦੀ ਕੁੱਟਮਾਰ ਕਰ ਰਹੇ ਹਨ ਅਤੇ ਵਾਲ ਪੁੱਟ ਰਹੇ ਹਨ। ਇਹ ਸਾਰਾ ਮਸਲਾ ਹਲਕਾ ਮਜੀਠਾ ਦੇ ਕਸਬਾ ਜੈਂਤੀਪੁਰ ਦੇ ਨੇੜਲੇ ਪਿੰਡ ਤਲਵੰਡੀ ਖੁੰਮਣ ਦਾ ਹੈ। ਇਸ ਸੰਬੰਧੀ ਪੀੜਤ ਔਰਤ ਦੇ ਪਤੀ ਬਲਵੰਤ ਸਿੰਘ ਪੁੱਤਰ ਬਲਕਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਘਰ ਨੂੰ ਜਾਂਦਾ ਰਸਤਾ ਜਿਸ ਵਿੱਚ ਸਾਡੇ ਗੁਆਂਢੀਆਂ ਨੇ ਪਸ਼ੂ ਬੰਨੇ ਹੋਏ ਹਨ ਅਤੇ ਸਾਡੇ ਪਰਿਵਾਰ ਨੂੰ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੈ। ਇਸ ਸੰਬੰਧੀ ਜਦ ਗੁਆਂਢੀਆਂ ਨਾਲ ਗੱਲ ਕੀਤੀ ਗਈ ਤਾਂ ਗੁਆਂਢੀ ਜੋਗਿੰਦਰ ਸਿੰਘ ਵੱਲੋਂ ਆਪਣੇ ਪਰਿਵਾਰ ਸਮੇਤ ਮੇਰੀ ਘਰਵਾਲੀ ਦੀ ਕੁੱਟਮਾਰ ਕੀਤੀ ਗਈ, ਜਿਸ ਦੀ ਦਰਖਾਸਤ ਅਸੀਂ ਪੁਲਿਸ ਚੌਂਕੀ ਜੈਂਤੀਪੁਰ ਨੂੰ ਲਿਖਵਾ ਦਿੱਤੀ ਹੈ। ਅਸੀਂ ਉਕਤ ਵਿਅਕਤੀਆਂ ਖਿਲਾਫ ਬਣਦੀ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਦੇਖ ਕੇ ਪੀੜਤ ਔਰਤ ਦੇ ਹੱਕ ਵਿੱਚ ਆਏ ਵਾਲਮੀਕ ਸੰਸਥਾ ਦੇ ਆਗੂ ਸਰਨਜੀਤ ਸਿੰਘ ਬਰਾੜ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਔਰਤ ਨੂੰ ਇਨਸਾਫ ਨਾ ਮਿਲਿਆ ਤਾਂ ਮਜਬੂਰਨ ਸਾਨੂੰ ਤਿੱਖਾ ਸੰਘਰਸ਼ ਕਰਨਾ ਪਵੇਗਾ। ਇਸ ਸੰਬੰਧੀ ਜਦ ਦੂਜੀ ਧਿਰ ਦੇ ਜੋਗਿੰਦਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਘਰ ਦੇ ਸਾਹਮਣੇ ਸਾਡੀ ਜ਼ਮੀਨ ਹੈ, ਜਿਸ ਵਿੱਚ ਇਹਨਾਂ ਵੱਲੋਂ ਬਲਬ ਦਾ ਕੱਚ ਅਤੇ ਟਾਈਲਾਂ ਦੇ ਕੱਟ ਪੀਸ ਸੁੱਟੇ ਗਏ ਹਨ। ਮੇਰੇ ਪੈਰ ਵਿੱਚ ਕੱਚ ਲੱਗਣ ਕਰਕੇ ਸੱਟ ਲੱਗ ਗਈ ਹੈ। ਮੇਰੀ ਪਤਨੀ ਉਹਨਾਂ ਨੂੰ ਦੱਸਣ ਗਈ ਤਾਂ ਆਪਸ ਵਿੱਚ ਬਹਿਸ ਹੋ ਗਈ ਤਾਂ ਉਹ ਲੜਨ ਲੱਗ ਪਏ। ਮੈਂ ਤਾਂ ਸਿਰਫ ਛਡਾਉਣ ਦੀ ਕੋਸ਼ਿਸ਼ ਕੀਤੀ ਸੀ। ਸਾਰਾ ਮਾਮਲਾ ਪੁਲਿਸ ਨੂੰ ਦੱਸ ਦਿੱਤਾ ਹੈ। ਜਦ ਇਸ ਮਾਮਲੇ ਸੰਬੰਧੀ ਪੁਲਿਸ ਚੌਂਕੀ ਇੰਚਾਰਜ ਜੈਂਤੀਪੁਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਹਨ, ਜੋ ਵੀ ਗਲਤ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਜੈਂਤੀਪੁਰ ਤੋਂ ਰਾਜਾ ਕੋਟਲੀ ਸੁਖਬੀਰ ਸਿੱਧੂ ਦੇ ਨਾਲ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ Public Prime TV.
ਮੇਰਾ ਨਾਮ ਬਲਵੰਤ ਸਿੰਘ ਸਨ of Balkar Singh, ਪਿੰਡ ਤਲਵੰਡੀ ਖੁੰਮਣੇ ਜੀ। ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾਹ ਜਾਂਦਾ ਮਤਲਬ, ਤੇ ਇਹ ਗੁਆਂਢੀ ਸਾਡੇ ਉਹਨਾਂ ਦੇ ਕਿੱਲੇ ਗੱਡੇ ਰਾਹ 'ਚ ਡੰਗਰ ਬੰਨ੍ਹ ਛੱਡਦੇ ਆ। ਤੇ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਤੇ ਮਤਲਬ ਡੰਗਰ ਤੇ ਰੇਹੜੀਆਂ ਨਾ ਖਿਲਾਰਿਆ ਕਰੋ ਮਤਲਬ ਤੇ ਇੱਥੇ। ਤੇ ਮੇਰੇ ਨਾਲ ਦੀ ਨੂੰ ਪ੍ਰੈਗਨੈਂਸੀ ਹੈ ਤੇ ਮੈਂ ਜਾਣਾ ਹੁੰਦਾ ਵਾ ਗੱਡੀ ਗੁੱਡੀ ਲੈ ਕੇ, ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਇਹਨਾਂ ਅੱਜ ਮੇਰੇ ਨਾਲ ਦੀ ਦੇ ਗਲ ਪੈ ਗਏ ਆ। ਜਗੀਰ ਸਿੰਘ, ਘਰ ਦੀ ਦੇ ਨਾਲ ਬਲਜੀਤ ਕੌਰ ਤੇ ਮੁੰਡਾ ਉਹਨਾਂ ਦਾ ਲਵਪ੍ਰੀਤ ਤੇ ਕੁੜੀ ਉਹਦੀ ਹਰਪ੍ਰੀਤ ਕੌਰ। ਹਾਂਜੀ ਜੀ, ਪੁਲਿਸ ਸ਼ਿਕਾਇਤ ਕੀਤੀ ਹੈ ਚੌਂਕੀ ਜੈਂਤੀਪੁਰ ਚੌਂਕੀ। ਉਹਨਾਂ ਨੂੰ ਕਾਰਵਾਈ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੰਗ ਕਰਦੇ ਹਾਂ ਜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਯਾਨੀ ਮਹਰਸ਼ੀ ਭਗਵਾਨ ਵਾਲਮੀਕ ਸਰਬ ਸਾਂਝਾ ਕੇਂਦਰ ਟਰਸਟ ਦੇ ਮੁੱਖ ਸੰਚਾਲਕ ਸਰਨਜੀਤ ਸਿੰਘ ਬਰਾੜ ਇਹ ਸੰਸਥਾ ਦੇ ਪ੍ਰਮੁੱਖ ਅਹੁਦੇਦਾਰ ਹੈ ਜੀ। ਇਹਦੀ ਪਤਨੀ ਨਾਲ ਜੋ ਕੁਛ ਜਾਤੀ ਲੋਕਾਂ ਵੱਲੋਂ ਕੀਤੀ ਗਈ ਹੈ, ਚਿੱਟੇ ਦਿਨ ਗੁੰਡਾਗਰਦੀ ਹੋਈ ਆ ਪਿੰਡ ਤਲਵੰਡੀ ਖੁੰਮਣ 'ਚ, ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਇਸ ਸੰਬੰਧਿਤ ਅਸੀਂ ਸੰਬੰਧਿਤ ਚੌਂਕੀ ਜੈਂਤੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ। ਦੋਸ਼ੀਆਂ ਵਿਰੁੱਧ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਭੀਰ ਸੱਟਾਂ ਲੱਗੀਆਂ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਭੈਣ ਨਾਲ ਮਾੜਾ ਸੱਟਾਂ, ਗਾਲੀ ਗਲੋਚ, ਵੇਖੋ ਵੀਡੀਓ ਵਾਇਰਲ ਆ, ਵੀਡੀਓ ਬਣੀ ਪਈ ਆ, ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ। ਚਿੱਟੇ ਦਿਨ ਜ਼ਿਆਦਤੀ ਕੀਤੀ ਗਈ ਆ, ਕੱਲੀ ਘਰ ਸੀ, ਬੱਚੇ ਘਰ ਸੀ। ਅਸੀਂ ਪ੍ਰਸ਼ਾਸਨ ਤੋਂ, ਖਾਸ ਕਰਕੇ ਪੰਜਾਬ ਪੁਲਿਸ ਤੋਂ, ਪੂਰਾ ਸਮਾਜ, ਸਮਾਜਿਕ ਸੰਗਠਨ ਜਥੇਬੰਦੀਆਂ ਵਾ, ਏਕਤਾ ਰੂਪ 'ਚ ਅਸੀਂ ਜੋ ਭੈਣ ਜੀ ਨਾਲ ਜ਼ਿਆਦਤੀ ਧੱਕੇਸ਼ਾਹੀ ਹੋਈ ਆ, ਉਹਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਇਹ ਜੋ ਬਣਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਵੱਲੋਂ ਸਿਆਸੀ ਦਬਦਬਾ ਨਾਲ ਇਸ ਦੋਸ਼ੀਆਂ ਵਿਰੁੱਧ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਇਸ ਦੇ ਗੰਭੀਰ ਸਿੱਟੇ ਨਿਕਲਣਗੇ। ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ, ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਹਾਂ। ਇਸ ਕਰਕੇ ਅਸੀਂ ਉਹਦਾ ਜਿਹੜਾ ਸਿੱਟਾ ਨਿਕਲਣਾ ਵਾ, ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅਸੀਂ ਸੜਕਾਂ ਤੇ ਉਤਰ ਕੇ ਹਾਂ ਦਾ ਨਾਅਰਾ ਮਾਰਾਂਗੇ। ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜ਼ਿਆਦਤੀ ਹੋਈ ਆ, ਦੁਬਾਰਾ ਫੇਰ ਉਸ ਦੀ ਅਸੀਂ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਉਸ ਦੇ ਇਨਸਾਫ ਲਈ ਬੇਨਤੀ ਕਰਦੇ ਹਾਂ ਕਿ ਉਹਦੇ ਜੋ ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਇਹੀ ਸਾਡੀ ਮੰਗ ਹੈ ਜੀ ਖਾਸ ਕਰਕੇ।
Thank you. ਹਾਂਜੀ ਮੈਂਬਰ ਸਾਹਿਬ, ਆ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਡਈ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਹੈ ਇਹ?
ਇਹ ਵੀਰ ਜੀ, ਇਹੋ ਕਾਰਨ ਆ ਵੀ ਇਹ ਜਨਾਨੀ ਜਿਹੜੀ ਹੈ, ਇਹ ਕੱਚ ਕੁੱਚ ਸਾਡੇ ਜੋ ਵੀ ਟੁੱਟੀ ਪਲੇਟਾਂ ਆ ਜਾਂ ਘਰਾਂ 'ਚ ਲਾਈ ਦੀਆਂ ਇਹ ਤੇ ਕੱਚ ਕੁੱਚ ਬਲਬ ਬੁਲਬ ਸਾਰੇ ਸਾਡੀ ਪੈਲੀ ਸੁੱਟਦੇ ਆ। ਤੇ ਅਸੀਂ ਕੱਲ੍ਹ ਕੱਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲਹੂ ਲੁਹਾਨ ਹੋ ਗਿਆ ਪੈਰ। ਤੇ ਅੱਜ ਵੀ ਪਾਣੀ ਵੇਖਣ ਗਏ, ਕੱਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਲੱਗ ਪਈ ਆ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਭਾਵੇਂ ਹੱਥ ਪਾਟਣ, ਮੈਂ ਤੇ ਕੂੜਾ ਕੰਧ ਏਦਾਂ ਹੀ ਸੁੱਟਣਾ। ਤੇ ਮੈਂ ਚੁੱਪ ਘਰ ਆ ਗਿਆ ਸੀ। ਪਿੰਡ ਦੀ ਪੰਚਾਇਤ ਨੂੰ ਕੱਲ੍ਹ ਦੀ ਇਤਲਾਹ ਦਿੱਤੀ ਸੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਸੀਂ ਜਾ ਕੇ ਕਹਿ ਆਉਂਦੇ, ਤੁਸੀਂ ਨਾ ਜਾ, ਤੇ ਅਸੀਂ ਕਹਿ ਆਉਂਦੇ ਵੀ ਨਾ ਸੁੱਟ। ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦ ਮਾਲ ਬੋਲਣ ਡੈ ਪਈ ਆ ਤੇ ਇਹਨਾਂ ਦੇ ਹੱਥੀਂ ਪੈ ਗਈ, ਇਹਨਾਂ ਦੇ ਵਾਲ ਫੜ ਲਏ, ਇਹਨਾਂ ਵੀ ਫੜ ਲਏ। ਤੇ ਜਦੋਂ ਇਹ ਘੁਲ ਪਈਆਂ ਆ ਤੇ ਕੁਛ ਉਹਦੇ ਚਾਚਾ ਸਹੁਰਾ ਤੇ ਚਾਚੀ ਸੱਸ ਆ, ਉਹ ਛਡਾਉਣ ਡਈ ਆ ਤੇ ਇੱਧਰੋਂ ਮੈਂ ਮੁੜ ਕੇ ਭੱਜਾ ਗਿਆ, ਮੈਂ ਜਾ ਕੇ ਛਡਾਇਆ, ਨਹੀਂ ਛੱਡਦੀਆਂ ਨਾ, ਇੱਕ ਦੂਜੇ ਦੇ ਵਾਲ ਘੁੱਟ ਕੇ ਫੜੇ ਸੀ।
ਦੋ ਮੈਂ ਆਪਣੀ ਘਰ ਦੀ ਤੇ ਦਵਥੜਾ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਆ। ਮੈਂ ਤਾਂ ਆਪਣੀ ਘਰ ਦੀ ਨੂੰ ਕਿਹਾ ਵੀ ਤੁਸੀਂ ਆਏ ਕਿਉਂ ਲਾਮਾ ਦੇਣ, ਜਦੋਂ ਅਸੀਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੇ।
ਹਾਂਜੀ ਸਰ, ਇੱਕ ਤਲਵੰਡੀ ਖੁੰਮਣ ਤੋਂ ਕਿਰਨਦੀਪ ਕੌਰ ਵਾਈਫ ਆਫ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਹੈ ਜੀ ਕੁੱਟਮਾਰ ਸੰਬੰਧੀ, ਕੀ ਕਾਰਵਾਈ ਕੀਤੀ ਗਈ ਜੀ?
ਉਹਨਾਂ ਦੇ ਬਿਆਨਾਂ ਤੇ ਕੱਲ ਆਪਾਂ ਪਰਚਾ ਰਾਤ ਹੀ ਦਿੱਤਾ ਸੀਗਾ, ਮੁਕੱਦਮਾ ਨੰਬਰ 61 ਮਿਤੀ 15/7/24, ਅੰਡਰ ਸੈਕਸ਼ਨ ਹੈਗੀ 115, 74, 76, 305 BNS ਦੇ ਅਧੀਨ ਪਰਚਾ ਦਰਜ ਕਰਤਾ ਵਾ। ਇਹਦੇ ਵਿੱਚ ਜੋਗਿੰਦਰ ਸਿੰਘ ਤੇ ਉਹਦੀ ਵਾਈਫ ਬਲਜੀਤ ਕੌਰ ਦੀ ਜਿਹੜੀ ਹੈ ਉਹ ਅੱਜ ਅਰੈਸਟ ਪਾਤੀ ਹੈ। ਉਹਨਾਂ ਨੂੰ ਅੱਜ ਪੇਸ਼ ਅਦਾਲਤ ਕਰਵਾਇਆ ਗਿਆ ਵਾ। ਬਾਕੀ ਉਹਦਾ ਮੈਡੀਕਲ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਮੈਡੀਕਲ ਆਉਣ ਤੇ ਜੋ ਵੀ ਮੈਡੀਕਲ ਚ ਆਏਗਾ ਉਹਦੇ ਅਧੀਨ ਕਾਰਵਾਈ ਕੀਤੀ ਜਾਏਗੀ।
ਇਹ ਸਰ ਜਿਹੜਾ ਝਗੜੇ ਦਾ ਕਾਰਨ ਕੀ ਰਿਹਾ ਜੀ? ਮੁੱਢਲੀ ਜਾਂਚ ਦੇ ਵਿੱਚ ਕੀ ਕਾਰਨ ਆਏ ਨੇ?
ਝਗੜੇ ਦਾ ਕਾਰਨ ਇਹਨਾਂ ਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਦਈ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਜਿਹੜੇ ਆਪਣੇ ਪਸ਼ੂ ਬੰਨ੍ਹਦੇ ਆ, ਰਸਤਾ ਬਲੌਕ ਕੀਤਾ ਵਾ, ਇਹਨਾਂ ਨੂੰ ਕਈ ਵਾਰੀ ਕਿਹਾ ਵਾ ਪਰ ਇਹ ਆਪਣੇ ਉੱਥੋਂ ਪਸ਼ੂ ਨਹੀਂ ਖੋਲ੍ਹਦੇ। ਤੇ ਦੂਸਰੀ ਧਿਰ ਜਿਹੜੀ ਉਹ ਕਹਿੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਕੱਚ ਵਗੈਰਾ ਤੇ ਕੂੜਾ ਕਰਕਟ ਸੁੱਟ ਦਿੰਦੇ ਆ, ਜਿਹਦੇ ਕਰਕੇ ਅਸੀਂ ਆਪਣੀ ਪੈਲੀ 'ਚ ਜਾਂਦੇ ਤੇ ਸਾਡੇ ਕੱਚ ਵੱਜਦਾ ਵਾ। ਇਹਨਾਂ ਦੀ ਆਪਸ ਵਿੱਚ ਇਸੇ ਗੱਲ ਤੋਂ ਰੰਜਿਸ਼ ਚੱਲਦੀ ਸੀ ਕਾਫੀ ਸਮੇਂ ਤੋਂ, ਤੇ ਹੁਣ ਇਹਨਾਂ ਦੀ ਜਿਹੜੀ ਕੱਲ੍ਹ ਲੜਾਈ ਹੋ ਗਈ ਸੀ, ਜਿਹਦੇ ਕਰਕੇ ਆਪਾਂ ਕਿਰਨ ਦੀ ਵਾਈਫ ਆਫ ਬਲਵੰਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਠੀਕ ਹੈ ਸਰ, thank you.